ਸਾਰਿਆਂ ਨੂੰ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਅੱਜ ਆਪਾਂ ਤੁਹਾਡੇ ਨਾਲ ਕਈ ਟਿਪਸ ਸ਼ੇਅਰ ਕਰਾਂਗੇ, ਉਹ ਵੀ ਕਿਚਨ ਦੀਆਂ, ਤੁਹਾਡੇ ਬਹੁਤ ਹੀ ਕੰਮ ਆਉਣ ਵਾਲੀਆਂ ਨੇ, ਜਿਹਦੇ ਨਾਲ ਆਪਾਂ ਬਹੁਤ ਹੀ ਆਪਾਂ ਨੂੰ ਫਾਇਦਾ ਹੋਣ ਵਾਲਾ, ਸੌਖਾ ਤਰੀਕਾ ਆਪਾਂ ਵਰਤ ਸਕਦੇ ਹਾਂ। ਜੇ ਸਾਡੇ ਤੁਸੀਂ ਚੈਨਲ ਤੇ ਪਲੀਜ਼ ਪਹਿਲੀ ਵਾਰੀ ਹੋ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਜਦੋਂ ਆਪਾਂ ਦੇਸੀ ਘਿਓ ਗਰਮ ਕਰ ਲੈਂਦੇ ਹਾਂ, ਜਦੋਂ ਆਪਾਂ ਕਿਸੇ ਵੀ ਭਾਂਡੇ ਦੇ ਵਿੱਚ ਪਾਉਂਦੇ ਹਾਂ, ਹੈ ਨਾ, ਜੇ ਆਪਾਂ ਇੱਕ ਪੋਣੀ ਦੇ ਨਾਲ ਪੁਣਦੇ ਵੀ ਆ ਨਾ, ਫਿਰ ਵੀ ਇਹਦੇ ਵਿੱਚ ਕਹਿ ਸਕਦੇ ਹਾਂ ਜਲਿਆ ਹੋਇਆ ਘਿਓ ਹੈ ਨਾ, ਉਹ ਰਹਿ ਜਾਂਦਾ ਤੇ ਉਹ ਪੋਣੀ ਦੇ ਵਿੱਚ ਵੀ ਹੇਠਾਂ ਚਲਿਆ ਜਾਂਦਾ। ਤੇ ਇਸ ਕਰਕੇ ਆਪਾਂ ਤੁਹਾਨੂੰ ਦੱਸਾਂਗੇ ਇਹਦਾ ਸੌਖਾ ਤਰੀਕਾ ਕੀ ਆ। ਆਪਾਂ ਨੇ ਜੀ ਇੱਕ ਲੈ ਲਈ, ਵਿੱਚ ਰੱਖਾਂਗੇ ਆਪਾਂ ਕਾਟਨ। ਕਾਟਨ ਰੱਖ ਕੇ ਇਹਨੂੰ ਸਾਰੇ ਹੀ ਘਿਓ ਨੂੰ ਪੁਣ ਦਾਂਗੇ। ਬਹੁਤ ਹੀ ਸੌਖਾ ਤਰੀਕਾ ਆ। ਜਦੋਂ ਆਪਾਂ ਜੀ ਤੇਲ ਦੇ ਵਿੱਚ ਵੀ ਪਕੌੜੇ ਬਣਾਉਂਦੇ ਆ, ਉਹ ਵੀ ਤੁਸੀਂ ਇਹੀ ਪ੍ਰੋਸੈਸ ਵਰਤ ਸਕਦੇ ਹੋ। ਇਸੇ ਤਰ੍ਹਾਂ ਤੁਸੀਂ ਉਹ ਤੇਲ ਨੂੰ ਵੀ ਪੁਣ ਸਕਦੇ ਹੋ। ਜਿਹੜਾ ਆਪਣਾ ਜਲਿਆ ਹੋਇਆ ਘਿਓ ਆ, ਉਹ ਬਿਲਕੁਲ ਹੇਠਾਂ ਨਹੀਂ ਜਾਊਗਾ। ਤੇ ਜਿਹੜੀ ਕਾਟਨ ਜੀ, ਇੱਕ ਤੁਸੀਂ ਚਮਚ ਲੈਣਾ, ਚਮਚ ਦੇ ਨਾਲ ਚੰਗੀ ਤਰ੍ਹਾਂ ਨਾਲ ਇਸ ਤਰ੍ਹਾਂ ਨਿਚੋੜ ਦਿਓ। ਜਿਹੜਾ ਆਪਣਾ ਬਰੀਕ ਹੇਠਾਂ ਜਲਿਆ ਹੋਇਆ ਘਿਓ ਸੀਗਾ, ਦੇਖੋ ਜੀ, ਉਹ ਸਾਰਾ ਹੀ ਕਾਟਨ ਦੇ ਵਿੱਚ ਆ ਜਾਣਾ। ਦੇਖੋ ਜੀ, ਆਪਣਾ ਬਿਲਕੁਲ ਜਲਿਆ ਹੋਇਆ ਘਿਓ ਬਿਲਕੁਲ ਨਹੀਂ ਹੇਠਾਂ ਗਿਆ, ਤੁਸੀਂ ਦੇਖ ਸਕਦੇ ਹੋ ਬਿਲਕੁਲ ਸਾਫ਼ ਆ। ਆਪਾਂ ਜੀ ਸਾਬਣ ਦੇ ਵਿੱਚ ਇੱਕ ਗਲੀ ਕੱਢਾਂਗੇ ਇਸ ਤਰ੍ਹਾਂ। ਤੁਸੀਂ ਇਹਦਾ ਕਮਾਲ ਵੀ ਦੇਖਿਓ, ਤੁਸੀਂ ਖੁਦ ਹੈਰਾਨ ਹੋ ਜਾਓਗੇ। ਆਪਾਂ ਨੇ ਜੀ ਸਾਬਣ ਦੇ ਵਿੱਚ ਗਲੀ ਕੱਢਤੀ ਤੇ ਇਹਦੇ ਵਿੱਚ ਆਪਾਂ ਲਵਾਂਗੇ ਇੱਕ ਧਾਗਾ। ਮੇਰੇ ਕੋਲੇ ਆ ਇੱਕ ਧਾਗਾ ਹੈ ਜੀ, ਆਪਾਂ ਇਹਦੇ ਵਿੱਚ ਇਹਨੂੰ ਪਾ ਦਾਂਗੇ। ਆਪਾਂ ਨੇ ਜੀ ਵਿੱਚ ਇਹਦੇ ਧਾਗਾ ਐਡ ਕਰਤਾ ਤੇ ਉੱਪਰੋਂ ਇਹਦੀ ਗੱਠ ਬੰਨ੍ਹ ਦਾਂਗੇ ਇਸ ਤਰ੍ਹਾਂ। ਆ ਦੇਖੋ ਜੀ, ਤੇ ਇਹਦਾ ਆਪਾਂ ਤੁਹਾਨੂੰ ਇਸਤੇਮਾਲ ਕਰਕੇ ਦਿਖਾਉਂਦੇ। ਆਪਾਂ ਨੇ ਜਿਹੜੀ ਸਾਬਣ ਦੇ ਵਿੱਚ ਰੱਸੀ ਪਾਈ ਹੈ, ਇਹਨੂੰ ਤੁਸੀਂ ਇਸ ਤਰ੍ਹਾਂ ਟੰਗ ਸਕਦੇ ਹੋ। ਜਦੋਂ ਵੀ ਤੁਸੀਂ ਹੱਥ ਧੋਣੇ ਆ ਤੇ ਇਸ ਤਰ੍ਹਾਂ ਤੁਸੀਂ ਲਾ ਲਓ ਹੱਥਾਂ ਤੇ, ਤੇ ਬਹੁਤ ਆਸਾਨੀ ਨਾਲ ਇਸ ਤਰ੍ਹਾਂ ਹੱਥ ਧੋਤੇ ਜਾਣਗੇ। ਜਿਹੜਾ ਇਹ ਆਪਣੇ ਸਾਬਣ ਦਾ ਜੀ ਪਾਣੀ ਉਹ ਹੇਠਾਂ ਨੁੱਚੜੀ ਜਾਊਗਾ। ਬਹੁਤ ਹੀ ਸੌਖਾ ਤਰੀਕਾ ਵਾ। ਦੇਖੋ ਜੀ, ਬਿਲਕੁਲ ਨੁੱਚੜੀ ਜਾਂਦਾ। ਜਦੋਂ ਆਪਾਂ ਸਾਬਣ ਦਾ ਨੀਚੇ ਰੱਖ ਦਿੰਦੇ ਹਾਂ ਤਾਂ ਸਾਬਣ ਆਪਣਾ ਉਦੋਂ ਵੱਧ ਖੁਰਦਾ ਆ। ਅਗਲੀ ਟਿਪਸ ਹੈਗੀ ਆ ਸੁੱਚ ਬੋਰਡ ਨੇ, ਤੇ ਇਹਨਾਂ ਨੂੰ ਆਪਾਂ ਕਿਵੇਂ ਕਲੀਨਿੰਗ ਕਰਾਂਗੇ। ਬਹੁਤ ਹੀ ਸੌਖੇ ਤਰੀਕੇ ਨਾਲ ਕਲੀਨਿੰਗ ਕਰਾਂਗੇ। ਤੇ ਆਪਾਂ ਨੂੰ ਡਰ ਹੁੰਦਾ ਵਾ ਵੀ ਕਰੰਟ ਨਾ ਲੱਗ ਜਾਵੇ। ਜਿਹੜੇ ਸੁੱਚ ਬੋਰਡ ਸਾਫ਼ ਕਰਨੇ, ਉਹ ਲੈਣਾ ਇੱਕ ਬਰੱਸ਼ ਤੇ ਇੱਕ ਲੈਣੀ ਆਪਣੀ ਕੋਲਗੇਟ। ਕੋਲਗੇਟ ਆਪਾਂ ਲਾ ਲਾਂਗੇ ਚੰਗੀ ਤਰ੍ਹਾਂ ਨਾਲ। ਦੇਖਦੇ ਦੇਖਦੇ ਹੀ ਸੁੱਚ ਬੋਰਡ ਸਾਫ਼ ਹੋ ਜਾਣਾ। ਹੁਣ ਆਪਾਂ ਜੀ ਕੱਪੜੇ ਦੇ ਨਾਲ ਸਾਫ਼ ਕਰ ਦਾਂਗੇ। ਸੁੱਕਾ ਕੱਪੜਾ ਲੈਣਾ ਤੁਸੀਂ, ਸੁੱਕੇ ਕੱਪੜੇ ਦੇ ਨਾਲ ਸਾਫ਼ ਕਰਨਾ, ਇਹਨੂੰ ਬਿਲਕੁਲ ਵੀ ਗਿੱਲਾ ਨਹੀਂ ਕਰਨਾ ਹੈਗਾ।
ਦੇਖੋ ਜੀ, ਆਪਣੀ ਇਹ ਸੁੱਚ ਬੋਰਡ ਹੋ ਗਈ ਬਿਲਕੁਲ ਸਾਫ਼। ਦੇਖੋ ਜੀ, ਚੌਲ ਤਾਂ ਸਾਰਿਆਂ ਦੇ ਘਰਾਂ 'ਚ ਹੁੰਦੇ ਆ, ਆਪਾਂ ਸਾਰਿਆਂ ਨਾਲੋਂ ਵੱਧ ਚੌਲਾਂ ਦਾ ਇਸਤੇਮਾਲ ਕਰਦੇ ਹਾਂ। ਅਤੇ ਇਹਦੇ ਵਿੱਚ ਨਾ ਜਦੋਂ ਆਪਾਂ ਇਹਨੂੰ ਰੱਖ ਦਿੰਦੇ ਹਾਂ ਤਾਂ ਇਹਦੇ ਵਿੱਚ ਛੋਟੇ ਛੋਟੇ ਜੀਅ ਪੈਦਾ ਹੋ ਜਾਂਦੇ ਨੇ। ਉਹਨਾਂ ਨੂੰ ਆਪਾਂ ਕਿਵੇਂ ਨਸ਼ਟ ਕਰ ਸਕਦੇ ਹਾਂ, ਉਹ ਵੀ ਤੁਹਾਨੂੰ ਆਪਾਂ ਤਰੀਕਾ ਦੱਸਦੇ ਹਾਂ। ਅਤੇ ਇੱਕ ਤਰੀਕਾ ਹੈਗਾ ਜੀ ਨਿੰਮ ਦੇ ਪੱਤੇ, ਉਹ ਵੀ ਤੁਸੀਂ ਇਹਦੇ ਵਿੱਚ ਰੱਖ ਸਕਦੇ ਹੋ। ਅਤੇ ਇਹ ਆਪਾਂ ਜਿਹੜਾ ਦੂਜਾ ਤਰੀਕਾ ਵਾ, ਉਹ ਵੀ ਤੁਹਾਨੂੰ ਦੱਸਦੇ ਹਾਂ। ਆਪਾਂ ਨੇ ਜੀ ਕੱਚ ਦਾ ਗਲਾਸ ਲੈ ਲਿਆ ਅਤੇ ਕੱਚ ਦੇ ਗਲਾਸ ਦੇ ਵਿੱਚ ਆਪਾਂ ਪਾਵਾਂਗੇ ਵਨੇਗਰ। ਆਪਾਂ ਅੱਧਾ ਗਲਾਸ ਵਨੇਗਰ ਦਾ ਕਰਕੇ, ਚਿੱਟਾ ਸਿਰਕਾ ਜਿਹਨੂੰ ਕਹਿੰਦੇ ਹੋ ਤੁਸੀਂ, ਆਪਾਂ ਜੀ ਇਸ ਤਰ੍ਹਾਂ ਇਹਦੇ ਵਿੱਚ ਰੱਖ ਦਾਂਗੇ। ਇਹ ਕਿੰਨੇ ਟਾਈਮ ਵਾਸਤੇ ਰੱਖਣਾ, ਉਹ ਵੀ ਤੁਹਾਨੂੰ ਦੱਸਦੇ ਹਾਂ। ਅਤੇ ਇਹਦਾ ਹੁਣ ਆਪਾਂ ਜੀ ਢੱਕਣ ਦੇਵਾਂਗੇ ਬੰਦ ਕਰ, ਇਹਨੂੰ ਦਸ ਪੰਦਰਾਂ ਮਿੰਟ ਵਾਸਤੇ ਇਸੇ ਤਰ੍ਹਾਂ ਢੱਕਣ ਬੰਦ ਕਰਕੇ ਰੱਖ ਦਾਂਗੇ। ਅਤੇ ਉਦੋਂ ਬਾਅਦ 'ਚ ਜਿਹੜੇ ਇਹਦੇ ਵਿੱਚ ਕੋਈ ਵੀ ਜੀਅ ਜੰਤੂ ਆ, ਹੈ ਨਾ, ਅਤੇ ਆਪਣੇ ਉਹ ਬਿਲਕੁਲ ਹੀ ਬਾਹਰ ਨਿਕਲਣੇ ਸ਼ੁਰੂ ਹੋ ਜਾਣੇ ਆ। ਅਤੇ ਬਹੁਤ ਹੀ ਵਧੀਆ ਇਹ ਟਿਪਸ ਆ ਅਤੇ ਤੁਸੀਂ ਜ਼ਰੂਰ ਅਜ਼ਮਾਇਓ। ਆਪਾਂ ਜੀ ਇਹਦਾ ਹੁਣ ਪੰਦਰਾਂ ਮਿੰਟ ਢੱਕਣ ਬੰਦ ਕਰਾਂਗੇ, ਉਦੋਂ ਬਾਅਦ 'ਚ ਆਪਾਂ ਇਹਦਾ ਢੱਕਣ ਖੋਲ੍ਹ ਦਾਂਗੇ। ਕੋਈ ਵੀ ਵਨੇਗਰ ਦੇ ਨਾਲ ਕੋਈ ਜੀਅ ਜੰਤੂ ਨਹੀਂ ਵਿੱਚ ਰਹਿਣਾ ਹੈਗਾ। ਅਤੇ ਫਿਰ ਤੁਸੀਂ ਆਪਣਾ ਗਲਾਸ ਇਹ ਵਨੇਗਰ ਵਾਲਾ, ਸਿਰਕੇ ਵਾਲਾ, ਚਿੱਟੇ ਸਿਰਕੇ ਵਾਲਾ ਕੱਢ ਲੈਣਾ ਬਾਹਰ। ਹੁਣ ਜੀ ਆਪਾਂ ਇਹਦਾ ਢੱਕਣ ਬੰਦ ਕਰ ਦਿੰਦੇ ਹਾਂ। ਇੱਥੇ ਜੀ ਪੰਦਰਾਂ ਮਿੰਟ ਹੋ ਗਏ ਢੱਕਣ ਬੰਦ ਕੀਤੇ ਨੂੰ। ਮੇਰੇ ਪਰ ਚੌਲਾਂ ਦੇ ਵਿੱਚ ਕੋਈ ਜੀਅ ਜੰਤੂ ਨਹੀਂ ਸੀ। ਮੈਂ ਇਹ ਚੀਜ਼ ਦਾ ਇਸਤੇਮਾਲ ਕਰਦੀ ਹਾਂ ਅਤੇ ਦੇਖੋ ਜੀ, ਆਪਣੇ ਕੋਈ ਵੀ ਜੀਅ ਜੰਤੂ ਨਹੀਂ ਹੈਗਾ। ਜੇ ਤੁਹਾਡੇ ਕੋਈ ਵੀ ਚੌਲਾਂ ਦੇ ਵਿੱਚ ਜੀਅ ਜੰਤੂ ਹੋਊਗਾ, ਉਹ ਤੁਹਾਡੇ ਬਾਹਰ ਬਿਲਕੁਲ ਭੱਜੇ ਆਉਣਗੇ ਜੀਅ ਜੰਤੂ ਜਿਹੜੇ ਹੋਣਗੇ ਚੌਲਾਂ ਦੇ ਵਿੱਚ। ਅਤੇ ਉਹ ਹੁਣ ਆਪਾਂ ਜੀ ਇਹ ਵਨੇਗਰ ਵਾਲਾ ਗਲਾਸ ਕੱਢ ਦਿੰਦੇ ਹਾਂ, ਇਹਨੂੰ ਵਿੱਚੇ ਹੀ ਉਹਦੇ ਬੋਤਲ ਦੇ ਐਡ ਕਰ ਦਾਂਗੇ। ਤੁਸੀਂ ਇਹ ਜਿਹੀ ਟਿਪਸ ਜ਼ਰੂਰ ਟਰਾਈ ਕਰਕੇ ਦੇਖਿਓ ਜੀ, ਬਹੁਤ ਹੀ ਵਧੀਆ ਤਰੀਕਾ ਵਾ। ਜੀ ਲਵਾਂਗੇ ਵੈਪਰ ਪਾਣੀ ਵਾਲਾ ਅਤੇ ਇੱਕ ਲਵਾਂਗੇ ਆਪਾਂ ਜਰਾਬਾਂ। ਤੁਸੀਂ ਖੁਦ ਹੈਰਾਨ ਹੋ ਜਾਓਗੇ ਅਤੇ ਵੈਪਰ ਦੇ ਉੱਤੇ ਜਰਾਬਾਂ ਕਿਉਂ ਪਾ ਰਹੇ ਹਾਂ। ਬਹੁਤ ਵਧੀਆ ਟਿਪਸ ਆਪਣੀ ਜੀ ਇਹ। ਜੇ ਨਹੀਂ ਦੇਖੀ ਤੁਸੀਂ ਹੁਣ ਤੱਕ ਤਾਂ ਜ਼ਰੂਰ ਦੇਖਿਓ। ਇਸੇ ਤਰ੍ਹਾਂ ਆਪਾਂ ਆਹ ਜਰਾਬ ਵੀ ਇਹਦੇ ਉੱਤੇ ਪਾ ਦਾਂਗੇ। ਜੀ ਇੱਥੇ ਦੋ ਹੈਂਗਰ ਲਏ ਨੇ, ਆਪਾਂ ਇਹਨਾਂ ਦਾ ਸਟੈਂਡ ਬਣਾਵਾਂਗੇ ਕੱਪੜੇ ਟੰਗਣ ਵਾਲਾ। ਸਰਦੀਆਂ ਦੇ ਵਿੱਚ ਬਹੁਤ ਪ੍ਰੋਬਲਮ ਆਉਂਦੀ ਆ, ਆਪਣੇ ਜਿੰਨੀ ਮਰਜ਼ੀ ਤਾਰਾਂ ਹੋਣ ਕੱਪੜੇ ਨਹੀਂ ਲੋਟ ਆਉਂਦੇ ਹੈਗੇ। ਇਸ ਤਰ੍ਹਾਂ ਆਪਾਂ ਜੀ ਇਹਨਾਂ ਨੂੰ ਬੰਨ੍ਹ ਦਾਂਗੇ। ਆਪਾਂ ਚਾਰ ਲਵਾਂਗੇ ਰਬੜ ਬੈਂਡ, ਮੈਂ ਚਾਰ ਰਬੜ ਬੈਂਡ ਲਏ ਨੇ। ਬਹੁਤ ਹੀ ਸੌਖਾ ਤਰੀਕਾ ਹੈ ਜੀ।
ਇਸੇ ਤਰ੍ਹਾਂ ਆਪਾਂ ਇਹ ਆਪਾਂ ਜੀ ਇਸ ਤਰ੍ਹਾਂ ਨਾ ਰਬੜ ਬੈਂਡ ਦੇ ਵਿੱਚ ਰੱਸੀਆਂ ਬੰਨ੍ਹ ਦਾਂਗੇ। ਇਹ ਦਿਖਾਉਂਦੇ ਆ, ਸਟੈਂਡ ਬਣਾਇਆ ਹੋਇਆ ਤੇ ਇਹਦੇ ਉੱਤੇ ਆਪਾਂ ਕੱਪੜੇ ਪਾ ਕੇ ਵੀ ਦਿਖਾਵਾਂਗੇ। ਆ ਦੇਖੋ ਜੀ, ਆਪਾਂ ਨੇ ਸਟੈਂਡ ਨੂੰ ਇਹਨੂੰ ਚੰਗੀ ਤਰ੍ਹਾਂ ਨਾਲ ਫਿੱਟ ਕਰਤਾ। ਇਹਦੇ ਉੱਤੇ ਜਿਹੜੀਆਂ ਦੋ ਰੱਸੀਆਂ ਸੀਗੀਆਂ ਆਪਾਂ ਨੇ ਬੰਨ੍ਹਤੀਆਂ। ਆ ਦੇਖੋ ਜੀ, ਆਪਾਂ ਨੇ ਇੱਕ ਸਟੈਂਡ ਨੂੰ ਫਿੱਟ ਕਰ ਦੇਣਾ ਚੰਗੀ ਤਰ੍ਹਾਂ ਨਾਲ। ਆਪਣਾ ਜੀ ਇਹ ਸਟੈਂਡ ਬਣ ਕੇ ਬਿਲਕੁਲ ਤਿਆਰ ਆ। ਇੱਕ ਤਣੇ ਦੇ ਉੱਤੇ ਆਪਣੇ ਕੱਪੜੇ ਇੱਕ ਤਾਰ ਤੇ ਪਾ ਤੇ ਇੱਕ ਤਾਰ ਹਜੇ ਖਾਲੀ ਆਪਣੀ। ਤੇ ਆਪਾਂ ਇਸੇ ਤਰ੍ਹਾਂ ਜਿਹੜੇ ਆਪਣੇ ਨਹੀਂ ਕੱਪੜੇ ਸੁੱਕਦੇ ਹੈਗੇ, ਆਪਾਂ ਅੰਦਰ ਲਿਆ ਕੇ ਪਾ ਸਕਦੇ ਹਾਂ ਜਿਨ੍ਹਾਂ ਦੇ ਪਾਣੀ ਨੁੱਚੜ ਜਾਂਦਾ ਆ। ਤੇ ਇਸ ਤਰ੍ਹਾਂ ਦਾ ਜੀ ਲਵਾਂਗੇ ਵੈਪਰ ਪਾਣੀ ਵਾਲਾ ਤੇ ਇੱਕ ਲਵਾਂਗੇ ਆਪਾਂ ਜਰਾਬਾਂ। ਤੁਸੀਂ ਖੁਦ ਹੈਰਾਨ ਹੋ ਜਾਓਗੇ ਤੇ ਵੈਪਰ ਦੇ ਉੱਤੇ ਜਰਾਬਾਂ ਕਿਉਂ ਪਾ ਰਹੇ ਹਾਂ। ਬਹੁਤ ਵਧੀਆ ਟਿਪਸ ਆਪਣੀ ਜੀ ਇਹ। ਬਹੁਤ ਹੀ ਵਧੀਆ ਆਪਣਾ ਇਹ ਆਈਡੀਆ ਵਾ। ਸਾਡੀ ਵੀਡੀਓ ਨੂੰ ਜੀ ਚਲਦੀ ਚਲਦੀ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਅਸੀਂ ਤੁਹਾਡੇ ਲਈ ਵਧੀਆ ਵਧੀਆ ਆਈਡੀਆ ਲੈ ਕੇ ਆਉਂਦੇ ਹਾਂ, ਵਧੀਆ ਵਧੀਆ ਟਿਪਸ ਹੁੰਦੀਆਂ ਨੇ। ਜਿਹੜੀ ਆਪਣੀ ਪੀਓਪੀ ਹੁੰਦੀ ਆ, ਇਹਦੇ ਉੱਤੇ ਜਿੰਨੀ ਵੀ ਗੰਦਗੀ ਹੋਊਗੀ ਉਹ ਸਾਰੀ ਹੀ ਉਤਰ ਜੂਗੀ। ਤੁਸੀਂ ਬਾਥਰੂਮ ਦੀਆਂ ਟਾਈਲਾਂ ਜਿਵੇਂ ਮਰਜ਼ੀ ਸਾਫ਼ ਕਰ ਸਕਦੇ ਹੋ। ਦੇਖੋ ਜੀ, ਜਿਹੜੀਆਂ ਆਪਣੀਆਂ ਟਾਈਲਾਂ ਨੇ, ਤੁਸੀਂ ਟਾਈਲਾਂ ਨੂੰ ਵਧੀਆ ਐਨ ਸਰਫ ਲਾ ਕੇ ਇਹਨਾਂ ਨੂੰ, ਜਰਾਬਾਂ ਨੂੰ, ਤੇ ਇਸੇ ਤਰ੍ਹਾਂ ਹੀ ਇਹ ਸਾਫ਼ ਕਰ ਸਕਦੇ ਹੋ। ਬਹੁਤ ਹੀ ਸੌਖਾ ਤਰੀਕਾ। ਇਹਦੇ ਦੇਖੋ ਟਾਈਲਾਂ ਦੇ ਉੱਤੇ ਆਪਣੀ ਕਿੰਨੀ ਗੰਦਗੀ ਆ, ਸਾਰੀ ਉਤਰ ਗਈ। ਬਹੁਤ ਹੀ ਆਸਾਨ ਤਰੀਕਾ ਆ। ਤੁਸੀਂ ਇਸੇ ਤਰ੍ਹਾਂ ਇਹਨਾਂ ਨੂੰ ਜਰਾਬਾਂ ਨੂੰ ਸਰਫ ਦੇ ਵਿੱਚ ਭਿਉਂ ਕੇ ਵੀ ਵੈਪਰ ਦੇ ਉੱਤੇ ਚਾੜ੍ਹ ਕੇ ਤੇ ਇਸੇ ਤਰ੍ਹਾਂ ਟਾਈਲਾਂ ਸਾਫ਼ ਕਰ ਸਕਦੇ ਹੋ। ਕਿਹੋ ਜਿਹੀ ਸਾਡੀ ਇਹ ਟਿਪਸ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਜਾਣ ਲੱਗੇ ਸੋਹਣਾ ਜਿਹਾ ਕਮੈਂਟ ਵੀ ਕਰਕੇ ਜਾਇਆ ਕਰੋ।